ਗੁਰੂ ਗ੍ਰੰਥ ਸਾਹਿਬ ਜੀ ਦੀ ਨਿੱਘੀ ਗੋਦ ਵਿੱਚ ਬੈਠ ਕੇ ਕਵੀ ਦਰਬਾਰ ਦਾ ਆਨੰਦ ਮਾਣ ਰਹੇ ਹੋ। ਆਪ ਸਭ ਦਾ ਬਹੁਤ ਬਹੁਤ ਧੰਨਵਾਦ ਹੈ। ਧੰਨ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਕਲਗੀਆਂ ਵਾਲੇ ਨੇ ਅੰਮ੍ਰਿਤ ਛਕਾ ਕੇ ਐਸੇ ਸਿੰਘ ਸਜਾਏ ਕਿ ਉਹ ਕਿਸੇ ਪਾਸਿਓਂ ਹਾਰ ਨਹੀਂ ਖਾਂਦੇ, ਸਦਾ ਚੜ੍ਹਦੀਆਂ ਕਲਾ 'ਚ ਰਹਿੰਦੇ ਆ। ਮੈਂ ਉਹਨਾਂ ਸਿੰਘਾਂ ਦਾ ਆਪਣਾ ਇੱਕ ਗੀਤ ਤੁਹਾਨੂੰ ਪੇਸ਼ ਕਰ ਰਿਹਾ ਧਾਰਮਿਕ। ਜਪੁ ਜੀ ਸਾਹਿਬ ਨਿਤ ਨੇਮ ਕਰਨਾ, ਜਪੁ ਜੀ ਸਾਹਿਬ ਨਿਤ ਨੇਮ ਕਰਨਾ, ਰਹਿਰਾਸ ਪਾਠ ਹਰ ਸ਼ਾਮ ਪੜ੍ਹਨਾ। ਸੁਬਹ ਸ਼ਾਮ ਰੱਬ ਦਾ ਏ ਨਾਮ ਲੈਂਦੇ ਨੇ, ਸੁਬਹ ਸ਼ਾਮ ਰੱਬ ਦਾ ਏ ਨਾਮ ਲੈਂਦੇ ਨੇ, ਸਿੰਘ ਸਦਾ ਚੜ੍ਹਦੀ ਕਲਾ 'ਚ ਰਹਿੰਦੇ ਨੇ, ਸਿੰਘ ਸਦਾ ਚੜ੍ਹਦੀ ਕਲਾ 'ਚ ਰਹਿੰਦੇ ਨੇ। ਉਹ ਚੀਰੇ ਜਾਣ ਆਰਿਆਂ ਨਾਲ ਸੀ ਨਹੀਂ ਕਰਦੇ, ਸੀਸ ਲੱਥ ਜਾਵੇ ਤਾਂ ਵੀ ਰਹਿੰਦੇ ਲੜਦੇ। ਚੀਰੇ ਜਾਣ ਆਰਿਆਂ ਨਾਲ ਸੀ ਨਹੀਂ ਕਰਦੇ, ਸੀਸ ਲੱਥ ਜਾਵੇ ਤਾਂ ਵੀ ਰਹਿੰਦੇ ਲੜਦੇ। ਮੁਖੋਂ ਸਤਿਨਾਮ ਵਾਹਿਗੁਰੂ ਕਹਿੰਦੇ ਨੇ, ਤਾਈਓਂ ਸਿੰਘ ਚੜ੍ਹਦੀ ਕਲਾ 'ਚ ਰਹਿੰਦੇ ਨੇ। ਸਿੰਘ ਸਦਾ ਚੜ੍ਹਦੀ ਕਲਾ 'ਚ ਰਹਿੰਦੇ ਨੇ, ਸਿੰਘ ਸਦਾ ਚੜ੍ਹਦੀ ਕਲਾ 'ਚ ਰਹਿੰਦੇ ਨੇ। ਖੋਪਰੀ ਲੁਹਾਉਂਦੇ ਵੀ ਇਹ ਬਾਣੀ ਪੜ੍ਹਦੇ, ਅੱਗ ਨਾਲ ਸਾੜਿਆਂ ਵੀ ਨਹੀਂ ਉਹ ਸੜਦੇ। ਖੋਪਰੀ ਲੁਹਾਉਂਦੇ ਵੀ ਇਹ ਬਾਣੀ ਪੜ੍ਹਦੇ, ਅੱਗ ਨਾਲ ਸਾੜਿਆਂ ਵੀ ਨਹੀਂ ਉਹ ਸੜਦੇ। ਤੇਰਾ ਭਾਣਾ ਮਿੱਠਾ ਲੱਗੇ ਮੂੰਹੋਂ ਕਹਿੰਦੇ ਨੇ, ਤੇਰਾ ਭਾਣਾ ਮਿੱਠਾ ਲੱਗੇ ਮੁਖੋਂ ਕਹਿੰਦੇ ਨੇ, ਤਾਈਓਂ ਸਿੰਘ ਚੜ੍ਹਦੀ ਕਲਾ 'ਚ ਰਹਿੰਦੇ ਨੇ। ਸਿੰਘ ਸਦਾ ਚੜ੍ਹਦੀ ਕਲਾ 'ਚ ਰਹਿੰਦੇ ਨੇ, ਉਹ ਸਿੰਘ ਸਦਾ ਚੜ੍ਹਦੀ ਕਲਾ 'ਚ ਰਹਿੰਦੇ ਨੇ। ਕਰਕੇ ਅਰਦਾਸ ਹਰ ਕੰਮ ਕਰਦੇ, ਜੰਗ ਦੇ ਮੈਦਾਨ 'ਚ ਕਦੇ ਨਹੀਂ ਹਾਰਦੇ। ਕਰਕੇ ਅਰਦਾਸ ਹਰ ਕੰਮ ਕਰਦੇ, ਜੰਗ ਦੇ ਮੈਦਾਨ 'ਚ ਕਦੇ ਨਹੀਂ ਹਾਰਦੇ। ਕਦੇ ਨਾ ਕਿਸੇ ਦਾ ਝੂਠਾ ਰੋਅਬ ਸਹਿੰਦੇ ਨੇ, ਇਹ ਕਦੇ ਨਾ ਕਿਸੇ ਦਾ ਝੂਠਾ ਰੋਅਬ ਸਹਿੰਦੇ ਨੇ, ਤਾਈਓਂ ਸਿੰਘ ਚੜ੍ਹਦੀ ਕਲਾ 'ਚ ਰਹਿੰਦੇ ਨੇ, ਸਿੰਘ ਸਦਾ ਚੜ੍ਹਦੀ ਕਲਾ 'ਚ ਰਹਿੰਦੇ ਨੇ। ਅੰਮ੍ਰਿਤ ਛਕੋ ਜਿੰਦੀ ਬਣੋ ਸਰਦਾਰ, ਸੰਗਤਾਂ ਦੇ ਵਿੱਚ ਰਹੋ ਵੰਡਦੇ ਪਿਆਰ। ਅੰਮ੍ਰਿਤ ਛਕੋ ਜਿੰਦੀ ਬਣੋ ਸਰਦਾਰ, ਸੰਗਤਾਂ ਦੇ ਵਿੱਚ ਰਹੋ ਵੰਡਦੇ ਪਿਆਰ। ਦੁੱਖ ਸੁੱਖ ਦੋਵੇਂ ਹੱਸ ਹੱਸ ਸਹਿੰਦੇ ਨੇ, ਦੁੱਖ ਸੁੱਖ ਦੋਵੇਂ ਹੱਸ ਹੱਸ ਸਹਿੰਦੇ ਨੇ, ਤਾਈਓਂ ਸਿੰਘ ਚੜ੍ਹਦੀ ਕਲਾ 'ਚ ਰਹਿੰਦੇ ਨੇ, ਤਾਈਓਂ ਸਿੰਘ ਚੜ੍ਹਦੀ ਕਲਾ 'ਚ ਰਹਿੰਦੇ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।